ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋਂ ਡੇਅਰੀ ਫਾਰਮ ਬਠਿੰਡਾ ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ ਗਾ। ਤੇ ਦੋ ਝੋਟੀਆਂ ਆਈਆਂ, ਇੱਕ ਦੂਜਾ ਸੂਆ ਤੇ ਇੱਕ ਤੀਜਾ ਸੂਆ, ਚੰਗੇ ਰਿਕਾਰਡ ਵਾਲੀਆਂ। ਬਾਈ ਤੋਂ ਆਪਾਂ ਸਾਰਾ ਕੁਝ ਪੁੱਛ ਕੇ ਤੁਹਾਨੂੰ ਦੱਸਾਂਗੇ, ਤੋਰਾ ਤਾਰਾ ਕਰਾਵਾਂਗੇ ਚੈੱਕ, ਤੇ ਰੇਟ ਕੀ ਆ ਕੀ ਨਾ ਸਾਰਾ ਕੁਝ ਪੁੱਛ ਕੇ ਦੱਸਾਂਗੇ। ਚੰਗੀਆਂ ਝੋਟੀਆਂ। ਆ ਜਾ ਬਾਈ। ਹੋਰ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਬਾਈ, ਪੂਰੇ ਵਧੀਆ।
ਤੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਬਾਈ ਅਲਕੜੇ ਆ ਗਿਆ, ਨੇੜੇ ਪਿੰਡ ਭਦੌੜ ਜੰਗੀਆਣਾ ਰਹਿ ਗਿਆ,
ਓਕੇ, ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਆ ਗਿਆ।
ਠੀਕ ਆ ਵੀਰੇ, ਜਿਹੜੀ ਆਪਾਂ ਤੇਰੀ ਪਹਿਲੇ ਦੋ ਆਪਾਂ ਦੋ ਝੋਟੀਆਂ ਦਿਖਾਉਣੀਆਂ ਅੱਜ।
ਹਾਂ, ਆਹ ਦੂਜਾ ਸੂਆ ਝੋਟੀ ਆ ਬਾਈ, ਆਹ ਤੀਜਾ ਸੂਆ।
ਓਕੇ, ਠੀਕ ਆ ਵੀਰੇ, ਜਿਹੜੀ ਆਪਾਂ ਤੇਰੀ ਦੇਖੀ ਨੇ ਪਹਿਲੇ ਨੰਬਰ ਤੇ ਝੋਟੀ, ਇਹ ਤੀਜੇ ਸੂਏ ਵਾਲੀ ਆ, ਤੇ ਕਿੰਨੇ ਦਿਨ ਲਊਗੀ?
ਹਾਂ ਬਾਈ, ਤੀਜਾ ਸੂਆ ਬਾਈ। ਇਹ ਹਫ਼ਤਾ ਕੁ ਲੈ ਜੂਗੀ ਬਾਈ, ਹਫ਼ਤਾ ਕੁ ਲੈ ਜੂਗੀ।
ਹਫ਼ਤਾ ਤੱਕ ਲੈ ਜੂਗੀ। ਤੇ ਕੀ ਰਿਕਾਰਡ ਹੈ ਇਹ ਦੁੱਧ?
ਇਹਨੇ ਮਾਲਕਾਂ ਦੇ ਦੱਸਣ ਮੁਤਾਬਕ ਬਾਈ ਸੋਲਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਦੂਜੇ ਸੂਏ।
ਚਲ ਐਤਕੀ ਐਤਕੀ ਫਿਰ ਕਿੰਨਾ ਦੇ ਦੂਗੀ?
ਐਤਕੀ ਬਾਹਲਾ ਨਾ ਕਹੇ, ਆਪਾਂ ਅਠਾਰਾਂ ਕਿਲੋ ਦੁੱਧ ਮੰਨ ਕੇ ਚੱਲੋ, ਦੇ ਦੂਗੀ ਖੁੱਲਾ, ਹਫ਼ਤਾ ਕੁ ਲੈ ਜੂਗੀ।
ਦੇ ਦੂਗੀ। ਦਿਨ ਕਿੰਨੇ ਕੱਟੂਗੀ? ਓਕੇ, ਆ ਦੇਖੋ ਵੀਰੋ, ਮੈਂ ਤੁਹਾਨੂੰ ਥਣ ਲੇਵਾ ਇਹਦਾ ਨੇੜ ਤੋਂ ਚੈੱਕ ਕਰਾ ਦਿੰਦਾ।
ਹਾਂ,
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਤੇ ਫੇਰ ਹਾਂ ਠੀਕ ਹੈ, ਠੀਕ ਹੈ ਵੀਰੇ।
ਐਂ ਜਿਹੀ ਨੀ ਗੱਲ ਹੈਗੀ ਬਾਈ, ਜਿਵੇਂ ਆਪਾਂ ਬੂਰੀ ਮੈਂ ਲਈ ਲੈ ਕੇ ਆਏ ਸੀਗੇ, ਇੰਨੀ ਠੰਡੀ ਸੀਲ ਆ।
ਆਹ ਦੇਖੋ ਥਣ ਲੇਵਾ ਦੇਖੋ, ਬਥੇਰੀ ਤਿਆਰ ਹੋਈ ਬੈਠੀ ਆ।
ਹਾਂ,
ਤੇ ਇਹੋ ਜਿਹੇ ਲੇਵੇ ਵਾਲੀਆਂ ਵਾਕਈ ਮਈਆਂ ਦੁੱਧ ਕੱਢਦੀਆਂ ਵੀਰੇ, ਤੇ ਚੰਗੀ ਕੱਢ ਲਾ ਵੀਰੇ। ਇਹਨੂੰ ਦੀਪੂ ਬਾਹਰ ਨੂੰ ਤੋੜ ਕੇ ਦਿਖਾ ਦਈਏ। ਆਹ ਕਰੋ ਜੀ ਚੈੱਕ। ਤੇ ਕੱਦ ਕਾਠ ਕੰਨੂ ਨਾ ਛੋਟੀ ਗਿਣੇ, ਜੇ ਕੋਈ ਛੋਟੀ ਹੋਊਗੀ ਉਹ ਮੈਂ ਤੁਹਾਨੂੰ ਦੱਸ ਦੇਣੀ ਹੈਗੀ। ਪੂਰੀ ਵੱਡੀ ਝੋਟੀ ਹੈਗੀ। ਤੇ ਬਾਕੀ ਦੀ ਗੱਲ ਕਾਗਜ਼ੀ ਨਿੰਬੂ ਹੀ ਆ ਵੀਰੇ, ਬਹੁਤ ਪਿੰਡਾ ਬਰੀਕ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਕੋਈ ਘਾਟ ਹੋਵੇ। ਝੋਟੀ ਮੋੜ ਲਿਓ ਜੀ, ਆ ਜਾਓ। ਪੂਰੀ ਚੰਗੀ, ਕੱਲੇ ਕੱਲੇ ਥਣ ਲੱਗੇ ਵੇ ਜਮਾ ਪੀੜ੍ਹੀ ਦੇ ਪਾਵਿਆਂ ਵਾਂਗੂ। ਤੇ ਫੇਸ ਵੀ ਚੰਗਾ, ਸੀਲ ਸਾਊ ਵੀ ਪੂਰੀ ਆ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਤੇ ਤਾਂ ਤੋਂ ਬਹੁਤ ਵਧੀਆ ਚੌੜੀ ਪਈ ਆ ਝੋਟੀ, ਕੋਈ ਘਾਟ ਨਹੀਂ ਇਹਦੇ 'ਚ, ਪੂਰੀ ਚੰਗੀ। ਆਹ ਦੇਖੋ ਜੀ, ਕਰ ਲਓ ਚੈੱਕ। ਪਹਿਲੇ ਨੰਬਰ ਵਾਲੀ ਸੀ। ਡਿਮਾਂਡ ਇਹਦੀ ਵੀਰੇ ਦੀਪੂ
ਇਹ ਡਿਮਾਂਡ ਫੋਨ ਤੇ ਰੱਖਾਂਗੇ, ਜਮਾ ਜਾਇਜ਼ ਕਰਾਂਗੇ,
ਜਾਇਜ਼ ਹੋਊ ਜਮਾ? ਤੇ ਚੀਪਾ ਚੂਪਾ ਮਾਰਿਆ ਥਣਾ ਦੀ ਓਕੇ?
ਜਮਾ ਓਕੇ ਬਾਈ, ਆਪਣੀ ਗਾਰੰਟੀ ਹੈ। ਧਾਰ ਧੂਰ ਪੂਰੀ ਠੋਸੀ ਆ।
ਠੀਕ ਆ ਵੀਰੇ, ਠੀਕ ਆ ਵੀਰੇ। ਡਿਮਾਂਡ ਇਹਦੀ ਫੋਨ ਤੇ ਹੋਊਗੀ। ਤੀਜਾ ਸੂਆ ਝੋਟੀ ਤੇ ਚੰਗੀ ਹੈਗੀ। ਆਹ ਦੇਖੋ, ਥਣ ਲੇਵਾ ਕਰੋ ਸਮਾਰ ਕੇ ਚੈੱਕ। ਤੇ ਦੂਜੇ ਨੰਬਰ ਵਾਲੀ ਵੀਰੇ, ਆਹ ਦੇਖੋ, ਬਟਨ ਵੀ ਹੈਗੇ, ਦਿਖਾ ਦਿਆਂ ਮੈਂ ਸਮਾਰ ਕੇ। ਆਹ ਦੇਖੋ, ਲੇਵਾ ਬਹੁਤ ਵਧੀਆ। ਦੂਜੇ ਨੰਬਰ ਵਾਲੀ ਵੀਰੇ ਦੀਪੂ,
ਦੂਜੇ ਨੰਬਰ ਤੇ ਬਾਈ ਛੇ ਦੰਦ ਆ ਹਜੇ ਨੂੰ।
ਇਹ ਦੂਜਾ ਸੂਆ ਸੂੰਦੀ ਆ।
ਹਾਂ, ਇਹ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ।
ਓਕੇ, ਤੇ ਦੁੱਧ ਕਿੰਨਾ ਕੱਢ ਦੂਗੀ?
ਹਾਂ, ਪਹਿਲੇ ਸੂਏ ਨੇ ਗਿਆਰਾਂ ਕਿਲੋ ਦੁੱਧ ਦਿੱਤਾ ਗਾ ਬਾਈ।
ਓਕੇ, ਤੇ ਐਤਕੀ ਹੁਣ
ਹਾਂ, ਐਤਕੀ ਤੇਰਾਂ ਪਲੱਸ ਹੀ ਚੱਲੂਗੀ ਬਾਈ, ਚੱਲੂਗੀ।
ਚੱਲੂਗੀ? ਇੰਨਾ ਕੁ ਤਾਂ ਦੇ ਹੀ ਦੇਣਾ, ਜਾਇਜ਼ ਗੱਲ ਆ।
ਹਾਂ, ਜਾਇਜ਼ ਆ ਗਿਆ। ਬਾਕੀ ਐ ਵੇਟ ਬੂਟ ਬਥੇਰਾ ਕਰ ਲੈਂਦੇ।
ਵੇਟ ਤਾਂ ਬਥੇਰਾ, ਵੇਟ ਦਾ ਤਾਂ ਮੈਂ ਦੱਸ ਦੂੰਗਾ ਆਪ ਹੀ।
ਹੂੰ, ਦੂਜਾ ਸੂਆ ਦੇਣੀ ਵੀ ਹਫ਼ਤਾ ਹੀ ਲੈ ਜੂਗੀ ਬਾਈ।
ਤੇ ਸੂਆ ਦੂਜਾ ਸੂੰਦੀ ਆ, ਦਿਨ ਕਿੰਨੇ ਲੈ ਜੂਗੀ? ਓਕੇ, ਕੱਢ ਲਿਆ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਤੇ ਡਿਮਾਂਡ ਇਹਦੀ, ਆ ਦੇਖੋ ਬਟਨ ਦੇਖੋ ਕਿਹੋ ਜਿਹੇ ਲੱਗੇ ਵੇ ਇਹਦੇ।
ਡਿਮਾਂਡ ਵੀ ਇਹਦੀ ਵੀ
ਇਹਦੀ ਵੀ ਫੋਨ ਤੇ ਬਾਅਦ ਤਾਂ ਨਹੀਂ ਬਾਹਲੇ।
ਹਾਂ, ਮਾਲਕਾਂ ਦੇ ਦੱਸਣ ਦੱਸਣ ਮੁਤਾਬਕ ਤਾਂ ਬਈ ਹਫਤਾ ਕੀ ਲੈ ਕੇ ਜਾਊਗੀ।
ਠੀਕ ਆ, ਬਾਹਲੀ ਵੱਡੀ ਡਿਮਾਂਡ ਤਾਂ ਨਹੀਂ ਹੋਣੀ ਪਸ਼ੂ ਦੇ ਹਿਸਾਬ ਨਾਲ?
ਨਹੀਂ ਨਹੀਂ, ਬਾਹਲੀ ਵੱਡੀ ਬਾਤ ਜਮਾ ਜਾਇਜ਼ ਅੱਗੇ ਤੇਰੇ ਚੈਨਲ ਤੇ ਇੰਨੀਆਂ ਵੀਡੀਓ ਪਾਉਂਗਾ ਬਾਈ ਆਪਾਂ, ਮੁੱਲ ਵਾਲਾ ਕਰਦੇ ਨਹੀਂ ਤੇ ਵਿਕ ਵੀ ਆਪਾਂ ਨੂੰ
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ। ਆਹ ਕਰੋ ਜੀ ਚੈੱਕ, ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲੈਣੀ, ਪੂਰੀ ਵਧੀਆ ਕੁਆਲਿਟੀ ਆ।
ਫੇਸ ਕੁਆਲਿਟੀ ਚੈੱਕ ਕਰਾ ਦੇ।
ਹਾਂ, ਝੋਟੀ ਦੂਜਾ ਸੂਆ, ਕੋਈ ਤੀਜਾ ਨਹੀਂ ਹੈਗਾ, ਜਮਾ ਓਰੀਜਨਲ ਜੈਨੂਅਨ ਦੂਜਾ ਗਾ।
ਹਾਂ, ਨਹੀਂ ਕਹਿਣ ਤਾਂ ਪਹਿਲਾ ਸੂਆ ਵੀ ਕਹਿੰਦੇ ਆਪਾਂ ਉਹੀ ਗੱਲ।
ਆ ਦੇਖੋ ਜੀ। ਨਹੀਂ ਵੀਰੇ, ਲੇਵਾ ਲੂਆ ਬਹੁਤ ਚੰਗਾ, ਦੋ ਚਾਰ ਦਿਨ ਕੱਟ ਹੀ ਜਾਣੇ ਨੇ। ਪੂਰੀ ਚੰਗੀ ਝੋਟੀ ਆ, ਫੇਸ ਫੂਸ ਪੂਰਾ ਚੰਗਾ ਗਾ ਤੇ ਕੱਦ ਵਜਨ ਵੀ ਪੂਰਾ, ਕੋਈ ਟੁੱਟੀ ਜੀ ਨਹੀਂ ਹੈਗੀ। ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਨੰਬਰ ਫੇਰ ਬੋਲਦੇ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ।
ਠੀਕ ਆ, ਦੋਨੇ ਝੋਟੀਆਂ ਵੀਰੇ ਦੋਨੇ ਤੁਹਾਨੂੰ ਦਿਖਾਤੀਆਂ। ਪਹਿਲੇ ਨੰਬਰ ਵਾਲੀ ਤੀਜਾ ਸੂਆ, ਦੂਜੇ ਨੰਬਰ ਵਾਲੀ ਦੂਜਾ ਸੂਆ। ਦੇਖੋ ਪਹਿਲੇ ਨੰਬਰ ਵਾਲੀ ਦਾ ਲੇਵਲ ਲੂਆ ਫੇਰ ਕਰ ਲਓ ਚੈੱਕ, ਕੋਈ ਘਾਟ ਹੈ ਹੀ ਨਹੀਂ। ਤੇ ਨੰਬਰ ਬੋਲਤਾ ਹਨਾ ਵੀਰੇ ਦੁਬਾਰਾ।
ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।